ਤੇ ਹੁਣ ਢਿੱਲੋਂ ਸਾਹਿਬ, ਪੰਜ ਮਿੰਟ ਦੀ ਐਮਐਸਪੀ ਦੇਣ ਵਾਲੀ ਬੀਬੀ ਨੇ ਪੰਜ ਮਿੰਟ ਨਹੀਂ ਲਾਏ ਯੂ ਟਰਨ ਮਾਰਨ ਤੇ।
ਦਾਨੇਵਾਲੀਆ ਸਾਹਿਬ, ਮੇਰਾ ਖਿਆਲ ਆਪਾਂ ਬੀਬੀ ਦਾ ਖਹਿੜਾ ਛੱਡ ਗਏ, ਕਿਉਂਕਿ ਪੰਜ ਮਿੰਟ ਬੀਬੀ ਨਹੀਂ ਕਹਿੰਦੀ ਸੀ।
ਹਾਂ,
ਉਹ ਤਾਂ ਬੀਬੀ ਕਹਿੰਦੀ ਕੇਜਰੀਵਾਲ ਨੇ ਸੁਨੇਹਾ ਦਿੱਤਾ ਹੈ ਵੀ ਤੁਸੀਂ ਕਹਿ ਦਿਓ ਵੀ ਕੈਪਟਨ ਸਾਹਿਬ ਛੱਡੋ, ਜੇ ਤੁਹਾਥੋਂ ਨਹੀਂ ਦਿੱਤੀ ਜਾਂਦੀ ਤੇ ਬਾਈ ਫਸਲਾਂ ਦੀ ਨਾਲ ਦੀ ਨਾਲ ਹੀ ਦੇਵਾਂਗੇ, ਬਾਈ ਜਾਂ ਤੇਈ ਫਸਲਾਂ ਉਹ ਫੌਰਨ ਦੇ ਦਿਆਂਗੇ, ਹੁਣੀ ਛੱਡੋ।
ਦਿੱਤਾ ਵੀ ਕਹਿ ਦਿਓ ਵੀ ਛੱਡੋ, ਛੱਡੋ ਜੀ। ਹਾਂ ਹਾਂ ਹੂੰ
ਇਹ ਕਹਿੰਦੀ ਮੈਨੂੰ ਕੇਜਰੀਵਾਲ ਨੇ ਸੁਨੇਹਾ ਦਿੱਤਾ। ਕੇਜਰੀਵਾਲ ਦਾ ਸੁਨੇਹਾ ਉਹਨਾਂ ਨੇ ਉੱਥੇ ਪੱਤਰਕਾਰਾਂ ਨੂੰ ਸੁਣਾਤਾ
ਦੇਤਾ। ਹੂੰ ਹੂੰ
ਅਸੈਂਬਲੀ ਦੇ ਬਾਹਰ।
ਜੀ।
ਇਸੇ ਤਰੀਕੇ ਜੇ ਆਪਾਂ ਦੇਖੀਏ, ਇਕੱਲੇ ਉਹ ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਵੀ ਕਹਿੰਦੇ ਹੁੰਦੇ ਸੀ ਵੀ ਦੇਵਾਂਗੇ, ਕਿਉਂਕਿ ਇਹ ਫੈਸਲਾ ਆਮ ਆਦਮੀ ਪਾਰਟੀ ਦਾ ਸੀ।
ਹੂੰ ਬਿਲਕੁਲ ਕਹਿੰਦਾ। ਹੂੰ ਬਿਲਕੁਲ।
ਇਸ ਕਰਕੇ ਉਹ ਬੀਬੀ ਕਿਉਂਕਿ ਕੁੜੀ ਸੀ, ਇੱਕ ਤਾਂ ਕੁੜੀ ਹੋਣ ਕਰਕੇ ਤੇ ਸਾਰਾ ਮਤਲਬ ਬੀਬੀ ਪੰਜ ਮਿੰਟਾਂ 'ਚ ਦਿੰਦੀ ਸੀ, ਬੀਬੀ ਪੰਜ ਮਿੰਟਾਂ 'ਚ ਦਿੰਦੀ ਸੀ, ਉਹ ਗੱਲ ਰਹੀ।
ਹੂੰ ਜੀ। ਹੂੰ
ਪਰ ਹੁਣ ਜਿਹੜੀ ਬੀਬੀ ਨਾਲ ਜਿਹੜਾ ਹੋਇਆ ਵਾਪਰਿਆ, ਕਿਉਂਕਿ ਇੱਕ ਗੱਲ ਤਾਂ ਆਪਾਂ ਨੂੰ ਦੇਖਣੀ ਪੈਣੀ ਹੈ ਕਿ ਜਿਹੜੀ ਇਲੈਕਸ਼ਨ ਦੋ ਹਜ਼ਾਰ ਬਾਈ ਦੀ ਜਿੱਤੀ ਆਮ ਆਦਮੀ ਪਾਰਟੀ ਨੇ, ਇਹ ਜੇ ਅਸੀਂ ਕਹਿ ਦਈਏ ਇਕੱਲੇ ਝਾੜੂ ਦੇ ਸਿਰ ਤੇ, ਕੇਜਰੀਵਾਲ ਦੇ ਸਿਰ ਤੇ, ਉਹਨਾਂ ਤੇ ਨਹੀਂ, ਇਹ ਸੈਲੀਬ੍ਰਿਟੀਜ਼ ਦੇ ਨਾਂ ਦੇ ਉੱਤੇ ਜਿੱਤੀ ਗਈ ਸੀ ਤੇ ਸੈਲੀਬ੍ਰਿਟੀਜ਼ ਦੇ ਵਿੱਚੋਂ ਸਭ ਤੋਂ ਸੁਪਰੀਮ ਸੀ ਭਗਵੰਤ ਮਾਨ।
ਜੀ ਜੀ, ਠੀਕ ਹੈ। ਹੂੰ ਜੀ।
ਇਹ ਕੁੜੀ ਵੀ ਭਗਵੰਤ ਮਾਨ ਦੀ ਪ੍ਰੇਰਨਾ ਨਾਲ ਹੀ ਆਈ ਸੀ, ਕਿਉਂਕਿ ਇਕੱਠੇ ਕੱਲ ਕਲਾ ਦੇ ਖੇਤਰ 'ਚ ਇਕੱਠੇ ਸੀ।
ਹਾਂ ਬਿਲਕੁਲ ਜੀ। ਉਹ ਹਾਂ ਕਲਾਕਾਰ, ਕਲਾ ਕਲਾ ਦੇ ਪ੍ਰੇਮੀ ਸੀਗੇ ਸਾਰੇ। ਹਾਂ
ਹਾਂ, ਕਲਾ ਦੇ ਖੇਤਰ ਵਿੱਚ ਇਕੱਠੇ ਕੰਮ ਕਰਦੇ ਹੁੰਦੇ ਸੀ। ਇਹਨਾਂ ਨੇ ਬਥੇਰਿਆਂ ਨੂੰ ਪ੍ਰੇਰਿਆ ਪ੍ਰੇਰਿਆ। ਜੇ ਦੇਖੀਏ ਆਪਾਂ ਗੁਰਪ੍ਰੀਤ ਘੁੱਗੀ ਵੀ ਤਾਂ ਇਹ ਵੀ ਕਲਾ ਦੇ ਖੇਤਰ 'ਚੋਂ ਆਏ ਸੀ।
ਜੀ। ਹੂੰ ਹੂੰ
ਇਹ ਸਾਰੇ ਲੋਕ ਜਿਹੜੇ ਹੈਗੇ ਆਏ, ਵੱਖ-ਵੱਖ ਤੁਸੀਂ ਪਾਸੇ ਦੇਖੋ ਵੀ ਕਈ ਵੱਡੇ ਵੱਡੇ ਜਿਹੜੇ ਹੈਗੇ ਬੁੱਧੀਜੀਵੀ, ਜਿਵੇਂ ਆਪਾਂ ਦੇਖੀਏ ਪੱਤਰਕਾਰ ਹੋ ਗਏ, ਪ੍ਰੋਫੈਸਰ ਹੋ ਗਏ ਕਾਲਜਾਂ ਦੇ, ਕਿੰਨੇ ਪ੍ਰੋਫੈਸਰਾਂ ਨੂੰ ਆਪਾਂ ਜਾਣਦੇ ਹਾਂ ਜਿਹੜੇ ਪ੍ਰੋਫੈਸਰ ਜਿਹੜੇ ਹੈਗੇ ਉਹ ਛੱਡ ਕੇ ਆਪਦਾ ਸਾਰਾ ਕੁਛ ਇੱਧਰ ਆ ਤੁਰੇ ਸੀ।
ਜੀ, ਹੂੰ ਹੂੰ ਜੀ।
ਕਿੰਨੇ ਐਕਟਿਵਿਸਟ ਦੇਖੇ ਆਪਾਂ ਜਿਹੜੇ ਇਹਨਾਂ ਦੇ ਨਾਲ ਆ ਤੁਰੇ ਸੀ, ਕਿਉਂਕਿ ਸਾਰਿਆਂ ਨੂੰ ਇਹ ਸੀ ਕਿ ਇਹ ਤਬਦੀਲੀ ਹੈ, ਇਹ ਇਨਕਲਾਬ ਹੈ।
ਹੂੰ ਹੂੰ
ਇਹ ਨਹੀਂ ਪਤਾ ਸੀ ਕਿ ਇਨਕਲਾਬ ਦੇ ਨਾਂ ਦੇ ਉੱਤੇ ਹੋਰ ਹੀ ਕੁਛ ਹੈ।
ਜੀ।
ਤਾਂ ਉਹ ਜਿਹੜਾ ਬੀਬੀ ਨੇ ਕਿਹਾ ਸੀ, ਇਹ ਹੁਣ ਜਿਹੜੀ ਬੀਬੀ ਨੂੰ ਜਿਵੇਂ ਲੈ ਕੇ ਆਏ ਸੀ ਤੇ ਜਿਸ ਢੰਗ ਦੇ ਨਾਲ ਦਾਨੇਵਾਲੀਆ ਸਾਹਿਬ ਹੁਣ ਪੰਜਾਬ ਦੀ ਸਥਿਤੀ ਚੱਲ ਰਹੀ ਹੈ, ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਕਣਸੋਆਂ ਮਿਲ ਗਈਆਂ ਸੀ, ਆਪਾਂ ਆਪਣੇ ਸੁਣਨ ਵਾਲਿਆਂ ਦੇ ਨਾਲ ਸਾਂਝੀਆਂ ਵੀ ਕੀਤੀਆਂ ਸੀ ਕਿ ਆਮ ਆਦਮੀ ਪਾਰਟੀ ਲਗਭਗ ਉਹੀ ਕੁਛ ਕਰਨ ਜਾ ਰਹੀ ਹੈ ਜੋ ਮੋਦੀ ਜੀ ਕਰਦੇ ਹੁੰਦੇ।
ਜੀ। ਜੀ ਅੱਛਾ ਜੀ।
ਤੁਹਾਨੂੰ ਪਤਾ ਮੋਦੀ ਜੀ ਖੜੇ ਖੜੋਤੇ ਮੁੱਖ ਮੰਤਰੀ ਤਬਦੀਲ ਕਰ ਦਿੰਦੇ ਵੀ ਛੱਡੋ ਇਸਕੋ, ਤੋੜੋ, ਨਵਾਂ ਲੈ ਕੇ ਆ।
ਹਾਂ ਬਿਲਕੁਲ ਬਿਲਕੁਲ। ਹੂੰ ਕੌਣ? ਹਾਂ
ਕੋਈ ਪਤਾ ਹੀ ਨਹੀਂ ਲੱਗਦਾ ਵੀ ਇਹ ਪੰਜਵੀਂ ਲਾਈਨ ਦਾ ਬੰਦਾ ਸੀ ਜਿਹੜਾ ਰਾਜਸਥਾਨ ਦਾ ਮੁੱਖ ਮੰਤਰੀ ਬਣਾਇਆ।
ਤੇ ਪਹਿਲੀ ਲਾਈਨ ਨਾ ਤੇ ਹਾਂ ਬਿਲਕੁਲ।
ਤੇ ਬੀਬੀ ਵਸੁੰਧਰਾ ਰਾਜੇ ਦੇ ਮੰਚ ਦੇ ਉੱਤੇ ਬੈਠੀ ਸੀ ਤੇ ਰਾਜਨਾਥ ਰਾਜਨਾਥ ਸਿੰਘ ਨੇ ਉਹਨੂੰ ਕੱਢ ਕੇ ਚਿੱਟ ਫੜਾਤੀ ਤੇ ਉਹਨੇ ਚਿੱਟ ਖੋਲੀ ਤੇ ਉਹ ਹੈਰਾਨ ਰਹੀ ਵੀ ਆਹ ਕੀ।
ਹਾਂ ਤੇ ਉਹਨੂੰ ਚਿੱਠੀ ਪਈ। ਹੂੰ ਆ ਕੀ ਹੈ?
ਔਰ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਸੀਗਾ ਮੁੱਖ ਮੰਤਰੀ ਸਾਹਿਬ ਨੂੰ, ਉਹ ਤਾਂ ਵਿਚਾਰਾ ਆਪਦੇ ਗਨਮੈਨਾਂ ਦੇ ਨਾਲ ਇਕੱਲਾ ਤੁਰਿਆ ਹੁੰਦਾ ਸੀ ਤੇ ਮਗਰਲੀ ਲਾਈਨ 'ਚ ਬਹਿ ਗਿਆ ਸੀ ਆ ਕੇ।
ਹੂੰ ਹੂੰ
ਇਵੇਂ ਜਿਵੇਂ ਆਪਾਂ ਦੇਖੀਏ ਤੇ ਤੁਸੀਂ ਮੱਧ ਪ੍ਰਦੇਸ਼ ਦੇਖੋ, ਮੱਧ ਪ੍ਰਦੇਸ਼ ਦੇ ਵਿੱਚ ਇਲੈਕਸ਼ਨ ਜਿੱਤੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਂ ਤੇ, ਪਰ ਉੱਥੇ ਮੁੱਖ ਮੰਤਰੀ ਉਹਨਾਂ ਨੇ ਆਪਦਾ ਬਣਾ ਲਿਆ।
ਜੀ। ਹੂੰ ਹੂੰ ਬਿਲਕੁਲ। ਆਹ ਦੇਖੋ ਦਿੱਲੀ ਦੇਖੋ,
ਇਹ ਉਹਨਾਂ ਦਿੱਲੀ 'ਚ ਦੇਖੋ, ਗੁਜਰਾਤ ਦੇ ਵਿੱਚ ਦੇਖੋ ਤੁਸੀਂ, ਹਰਿਆਣਾ ਦਾ ਪਤਾ, ਗੁਜਰਾਤ ਦੇ ਵਿੱਚ ਵੀ ਜਿਹੜੇ ਹੈਗੇ ਜਦੋਂ ਜੀ ਕਰਦਾ ਉਹ ਬਦਲ ਦਿੰਦੇ।
ਹਰਿਆਣੇ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਹੂੰ
ਉਹਦੇ ਨਾਲ ਜਿਹੜੀ ਐਂਟੀ ਇਨਕੰਬੈਂਸੀ ਹੁੰਦੀ ਹੈ ਨਾ ਜੀ, ਉਹ ਐਂਟੀ ਇਨਕੰਬੈਂਸੀ ਨੂੰ ਮਾਰਨ ਦਾ ਇੱਕ ਉਹਨਾਂ ਦਾ ਤੌਰ ਤਰੀਕਾ ਹੁੰਦਾ ਵੀ ਇਹਨੂੰ ਖਤਮ ਕਰੋ।
ਜੀ।
ਇੱਥੇ ਹੁਣ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਵੀ ਤਬਦੀਲੀ ਵਾਲੇ ਪਾਸੇ ਕਰੋ।
ਹੂੰ
ਜੋ ਮੇਰੀ ਜਾਣਕਾਰੀ ਹੈ ਦਾਨੇਵਾਲੀਆ ਸਾਹਿਬ, ਲਗਭਗ ਪੰਜਾਹ ਪਰਸੈਂਟ ਜਿਹੜੇ ਸਿਟਿੰਗ ਐਮ ਐਲ ਏ ਹੈ ਤੇ ਜਿਹੜੇ ਤੁਹਾਡੇ ਹੈਗੇ ਆ ਹਲਕਾ ਇੰਚਾਰਜ, ਉਹਨਾਂ ਨੂੰ ਤਬਦੀਲ ਕਰਨ ਦਾ ਫੈਸਲਾ ਹੋ ਚੁੱਕਿਆ ਵੀ ਇਹਨਾਂ ਨੂੰ ਆਪਾਂ ਤਬਦੀਲ ਕਰ ਰਹੇ।
ਜੀ ਜੀ, ਠੀਕ ਹੈ ਜੀ। ਕਹਿੰਦੇ ਬੜੀਆਂ ਉਹ ਚੱਲ ਰਹੀਆਂ ਨੇ ਢਿੱਲੋਂ ਸਾਹਿਬ ਪਿੰਡਾਂ ਦੇ ਵਿੱਚ ਤੇ ਹੋਰ ਆਪਦੀਆਂ ਉਹ ਪੇਡ ਕਰਵਾ ਰਹੇ ਨੇ ਸਰਵੇ।
ਸਰਵੇ ਸਰਵੇ ਵੀ ਕਰਵਾ, ਸਰਵੇ ਸਿੰਗਲ ਨਹੀਂ ਕਰ ਰਹੇ, ਦੂਰਾ ਕਰਵਾ ਰਹੇ ਹੈ।
ਹੂੰ ਹੂੰ
ਇੱਕ ਤਾਂ ਇਹ ਕਿ ਸਾਡੇ ਬੰਦੇ ਦੀ ਕੀ ਹਾਲਤ ਹੈ, ਸਾਡੀ ਪਾਰਟੀ ਦੀ ਕੀ ਹਾਲਤ ਹੈ, ਸਾਡੇ ਐਮ ਐਲ ਏ ਦੀ ਕੀ ਹਾਲਤ ਹੈ।
ਜੀ। ਹੂੰ ਹੂੰ
ਦੂਜਾ ਇੱਥੇ ਬੰਦਾ ਪਾਪੂਲਰ ਕੌਣ ਹੈ ਇਸ ਹਲਕੇ 'ਚ, ਫਿਰ ਜਿਹੜਾ ਪਾਪੂਲਰ ਹੁੰਦਾ ਉਹਨੂੰ ਚੱਕ ਲੈਂਦੇ।
ਜੀ। ਹੂੰ ਹੂੰ ਭਾਵੇਂ ਜਿੱਥੋਂ ਦਾ ਮਰਜ਼ੀ ਹੋਵੇ।
ਉਹ ਚਾਹੇ ਚਾਹੇ ਕਿਸੇ ਪਾਰਟੀ ਦਾ ਵੀ, ਕਿਸੇ ਦਾ ਕੂੜਾ ਕੂੜਾ ਕਹਿੰਦੇ ਸੀ ਨਾ ਇਹ, ਇਹ ਕਹਿੰਦੇ ਸੀ ਅਸੀਂ ਕੂੜਾ, ਕਿਸੇ ਦਾ ਕੂੜਾ ਕਿਉਂ ਸੰਭਾਲੀਏ, ਦੂਜੀਆਂ ਪਾਰਟੀਆਂ ਦਾ ਕੂੜਾ ਇਸ ਵੇਲੇ ਵਾਧੂ ਲਿਆ ਜਾਂਦਾ ਹੈ।
ਹੂੰ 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 ਜੀ।
ਤਾਂ ਇਹਦੇ 'ਚ ਜੇ ਹੁਣ ਆਪਾਂ ਦੇਖੀਏ ਤੇ ਇਹਨਾਂ ਨੇ ਇਹ ਫੈਸਲਾ ਵੀ ਕਰ ਲਿਆ ਸੀ ਕਿ ਭਗਵੰਤ ਮਾਨ ਨੂੰ ਵੀ ਸ਼ਿਫਟ ਕਰ ਦਈਏ,
ਜੀ। ਇਹ ਹੋ ਇਹ ਜੀ ਢਿੱਲੋਂ ਸਾਹਿਬ, ਜਿਹੜੀ ਤੁਸੀਂ ਆਹ ਗੱਲ ਕਹੀ ਹੈ ਨਾ, ਇਹ ਫੈਸਲਾ ਹੋ ਚੁੱਕਿਆ ਤੇ ਮੈਨੂੰ ਇਹ ਲੱਗਦਾ ਵੀ ਕਰਨਗੇ।
ਪਰ ਹੁਣ
ਇਹ ਇਹ ਕਿਵੇਂ ਕਰਨਗੇ ਸੁਣੋ।
ਹਾਂ ਹਾਂ ਹਾਂ
ਦੇਖੋ, ਇਹ ਵੀ ਇੱਕ ਬੜੀ ਆਪਾਂ ਹੁਣ ਅੱਜ ਪਹਿਲਾਂ ਹੀ ਗੱਲ ਕਰ ਲੈਂਦੇ, ਭਗਵੰਤ ਮਾਨ ਨੂੰ ਕੌਨਫੀਡੈਂਸ ਚ ਲਿਆ ਜਾਊਗਾ।
ਹਾਂ ਹਾਂ ਹਾਂ
ਛੇ ਮਹੀਨੇ ਪਹਿਲਾਂ ਕਹਿਣਗੇ ਵੀ ਤੈਨੂੰ ਹਟਾ ਰਹੇ ਹਾਂ, ਜਿੱਤਾਂਗੇ ਤੈਨੂੰ ਫੇਰ ਬਣਾ ਦਿਆਂਗੇ, ਕਿਉਂਕਿ ਜਿਹੜਾ ਕੋਈ ਭਾਂਡਾ ਭੰਨਣਾ ਉਹ ਭਗਵੰਤ ਮਾਨ ਤੇ ਭੰਨ ਦੇਣਗੇ ਵੀ ਇਹਨੇ ਨਹੀਂ ਕੀਤਾ, ਅਸੀਂ ਆ ਬੰਦਾ ਬਦਲਤਾ।
ਹਾਂ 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 ਹਾਂ
ਠੀਕ ਹੈ ਜੀ। ਉਹ ਬੰਦਾ ਜਿਹੜਾ ਗੁੱਸਾ ਗੈਲਾ ਹੈਗਾ ਉਹ ਢਲ ਜੂ, ਪਰ ਆਮ ਲੋਕਾਂ ਦਾ ਭਗਵੰਤ ਮਾਨ ਨਾਲ ਓਨਾ ਗੁੱਸਾ ਨਹੀਂ ਜਿੰਨਾ ਇਹਨਾਂ ਨਾਲ ਹੈ।
ਹਾਂ ਅਸਲ ਕਹਾਣੀ ਹਾਂ ਆਏ
ਆ ਹੈ ਕਿਉਂਕਿ ਜਿਹੜਾ ਬੀਬੀ ਵਾਲਾ ਰੌਲਾ ਵੀ ਪਿਆ ਨਾ, ਇਹ ਵੀ ਮੈਨੂੰ ਇੱਕ ਗੱਲ ਆ ਗਈ ਅੰਦਰ ਖਾਤੇ, ਇਹ ਵੀ ਕਹਿੰਦੇ ਦਿੱਲੀ ਵਾਲਿਆਂ ਨਾਲ ਹੀ ਬੀਬੀ ਦਾ ਰੌਲਾ ਪਿਆ ਸੀ, ਉਹ ਡਾਂਟ ਟੱਪ ਕਰਤੀ ਸੀ ਇਹਦੀ।
ਹਾਂ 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 ਉਹ ਤਾਂ ਚਲੋ ਨਹੀਂ, ਉਹ ਆਪਾਂ ਦੱਸਦੇ ਹਾਂ ਤਾਂ ਗਾਂਹ ਦੱਸਦੇ ਹਾਂ। ਹੁਣ ਜਿਹੜੀ ਜਿਹੜੀ ਤੁਸੀਂ ਗੱਲ ਕਹਿੰਦੇ, ਸਮਝ ਮੇਰੀ ਵੀ ਇਹੀ ਸੀ ਪਹਿਲਾਂ, ਔਰ ਇਹ ਗੱਲ ਕਹੀ ਵੀ ਗਈ ਜਦੋਂ ਭਗਵੰਤ ਮਾਨ ਤੇ ਉਹਨਾਂ ਦੀ ਸ਼ਰੀਕੇ ਹਯਾਤ ਡਾਕਟਰ ਗੁਰਦੀਪ ਕੌਰ ਨੂੰ ਬੁਲਾਇਆ ਗਿਆ, ਗੁਰ ਗੁਰਪ੍ਰੀਤ ਕੌਰ ਨੂੰ ਬੁਲਾਇਆ ਗਿਆ ਦਿੱਲੀ, ਤੇ ਉਦੋਂ ਵੀ ਉਹਨਾਂ ਨੂੰ ਇਹੀ ਕਿਹਾ ਸੀ ਕਿ ਤੁਸੀਂ ਰਾਜ ਸਭਾ ਚਲੇ ਜਾਓ, ਉੱਥੇ ਅਸੀਂ ਇਹ ਕਹਿ ਦਿਆਂਗੇ ਲੋੜ ਹੈਗੀ, ਤੇ ਇੱਥੇ ਜਿਹੜੀ ਐਂਟੀ ਇਨਕੰਬੈਂਸੀ ਹੈ ਇਹਨੂੰ ਅਸੀਂ ਖਤਮ ਕਰ ਦਿਆਂਗੇ ਤੇ ਤੁਹਾਨੂੰ ਫਿਰ ਬਣਾ ਦਿਆਂਗੇ।
ਹਾਂ ਹਾਂ ਗੁਰਪ੍ਰੀਤ ਕੌਰ ਨੂੰ। ਹੂੰ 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 ਫੇਰ ਬਣਾ ਦਾਂਗੇ।
ਪਰ ਭਗਵੰਤ ਸਿੰਘ ਮਾਨ ਨੂੰ ਪਤਾ ਹੈ ਕਿਉਂਕਿ ਉਹਨੂੰ ਉਹਦੇ ਜਿਹੜੇ ਨਾ ਪਰ ਕੁਤਰੇ ਜਾ ਰਹੇ ਹੈ, ਉਹ
ਉਹਨੂੰ ਪਤਾ ਉਹ ਰਿਹਾ ਸਿਸਟਮ ਦਾ ਹਿੱਸਾ ਉਹਦਾ।
ਹਾਂ ਸਿਸਟਮ ਦਾ ਹਿੱਸਾ, ਉਹਨੂੰ ਪਤਾ ਇਸ ਗੱਲ ਦਾ ਕਿ ਜਦੋਂ ਇੱਕ ਵਾਰੀ ਮੇਰੇ ਹੱਥੋਂ ਲੈ ਗਏ ਨਾ ਤੇ ਲੈ ਲੈਣਗੇ।
ਹੂੰ ਹੂੰ
ਇਸ ਕਰਕੇ ਹੁਣ ਉਹਨੇ ਉਹਨੇ ਥੋੜ੍ਹਾ ਕਹਿੰਦਾ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋਊਗਾ।
ਨਹੀਂ ਹੂੰ ਹੂੰ
ਹੁਣ ਦਾਨੇਵਾਲੀਆ ਸਾਹਿਬ ਜਿਹੜਾ ਇਸ ਵੇਲੇ ਸਰਵੇ ਕਰਵਾ ਰਹੇ ਨਾ, ਸਰਵੇ ਇਹ ਇੱਕ ਤਾਂ ਕਰਵਾ ਰਹੇ ਪਬਲਿਕ ਦੇ ਵਿੱਚੋਂ, ਇੱਕ ਇਹ ਵਿਦਇਨ ਪਾਰਟੀ ਵੀ ਕਰਵਾ ਰਹੇ ਹੈ।
ਜੀ, ਹਾਂ ਹਾਂ
ਪਾਰਟੀ ਦੇ ਚੇਅਰਮੈਨ, ਐਮ ਐਲ ਏ, ਸਾਬਕਾ ਐਮ ਐਲ ਏ, ਜਿਹੜੇ ਐਕਟਿਵ ਬੰਦੇ ਆ, ਐਕਟਿਵ ਵਰਕਰ ਆ, ਉਹਨਾਂ ਨੂੰ ਵੀ ਪੁੱਛ ਰਹੇ ਹੈ।
ਜੀ।
ਲੇਕਿਨ ਸਾਰੇ ਪਾਸਿਆਂ ਤੋਂ ਇਹ ਗੱਲ ਆਈ ਹੈ ਕਿ ਚਾਹੇ ਸੈਂਟਰ ਦੀ ਲੀਡਰਸ਼ਿਪ ਹੈ ਤੇ ਚਾਹੇ ਪੰਜਾਬ ਦੀ ਲੀਡਰਸ਼ਿਪ ਹੈ, ਪਾਪੂਲੈਰਿਟੀ ਹੋਰ ਭਾਵੇਂ ਦੂਜੀਆਂ ਪਾਰਟੀਆਂ ਦੇ ਮੁਕਾਬਲਤਨ ਛੱਡੋ ਵੀ ਕਿੰਨੀ ਕੁ ਕਿੰਨੀ ਕੁ ਨਹੀਂ, ਪਰ ਆਮ ਆਦਮੀ ਪਾਰਟੀ ਦੇ ਵਿੱਚੋਂ ਸਭ ਤੋਂ ਵੱਧ ਪਾਪੂਲੈਰਿਟੀ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ।
ਜੀ, ਭਗਵੰਤ ਮਾਨ ਦੀ ਹੈ, ਬਿਲਕੁਲ ਹੈਗੀ ਹੈ।
ਇਹ ਇਹ ਗੱਲ ਪਹੁੰਚ ਗਈ ਉਹਨਾਂ ਕੋਲੇ।
ਹੂੰ ਹੂੰ
ਇਸ ਕਰਕੇ ਮੇਰਾ ਖਿਆਲ ਵੀ ਭਗਵੰਤ ਮਾਨ ਵਾਲਾ ਪੰਗਾ ਤਾਂ ਨਹੀਂ ਲੈਂਦੀ। ਹੁਣ ਇਹ ਬੀਬੀ ਵਾਲੀ ਕਹਾਣੀ ਹੈ ਜਿਹੜੀ, ਇਹ ਬੀਬੀ ਵਰਗੀ ਪਤਾ ਨਹੀਂ ਕਿੰਨੇ ਬੀਬੀ ਤੇ ਬੀਬੇ ਕਿੰਨੇ ਕੁ ਜਿਨ੍ਹਾਂ ਦੇ ਅਸਤੀਫੇ ਫੜੇ ਹੋਏ।
ਜੀ, ਅੱਛਾ ਜੀ,
ਇਹ ਅਸਤੀਫਾ ਤਾਂ ਪੰਜ ਛੇ ਮਹੀਨੇ ਪਹਿਲਾਂ ਹੀ ਲੈ ਲਿਆ ਸੀ।
ਠੀਕ ਹੈ।
ਜਿਨ੍ਹਾਂ ਤੋਂ ਅਸਤੀਫੇ ਲਏ ਉਹਨਾਂ ਨੂੰ ਇਹ ਕਿਹਾ ਵੀ ਚੁੱਪ ਕਰਕੇ ਤੁਸੀਂ ਅਸਤੀਫੇ ਦਿਓ, ਅਸੀਂ ਰੱਖਾਂਗੇ ਕੋਲੇ, ਪ੍ਰਵਾਨ ਪ੍ਰਵੂਨ ਨਹੀਂ ਕਰਦੇ, ਜੇ ਲੋੜ ਪਈ ਤਾਂ ਦੇਖਾਂਗੇ, ਥੋੜ੍ਹਾ ਫਿਰ ਤੁਹਾਡੇ ਨਾਲ ਡਿਸਕਸ ਕਰ ਲਾਂਗੇ।
ਹੂੰ ਹੂੰ
ਜਿਹੜਾ ਬੀਬੀ ਨੇ ਇਹ ਗੱਲ ਕਹੀ ਸੀ ਨਾ ਕਿ ਮੇਰਾ ਅਸਤੀਫਾ ਪ੍ਰਵਾਨ ਕਰਨ, ਇਹਦਾ ਮਤਲਬ ਹੈ ਕਿ ਉਹਨੇ ਲੜਕੇ ਤੁਰਤ ਨਹੀਂ ਅਸਤੀਫਾ ਦਿੱਤਾ ਸੀ, ਉਹ ਅਸਤੀਫਾ ਪਹਿਲਾਂ ਹੀ ਸੀ ਵੀ ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਸਪੀਕਰ ਸਾਹਿਬ ਨੂੰ ਕਿ ਤੁਸੀਂ ਪ੍ਰਵਾਨ ਕਰ ਲਓ, ਪਰ ਉਹ ਉਹ ਜਿਹੜਾ ਹੈਗਾ ਅਸਤੀਫਾ ਸਪੀਕਰ ਸਾਹਿਬ ਕੋਲੇ ਵੀ ਨਹੀਂ ਸੀ, ਉਹ ਉਹ ਪਿਆ ਤਾਂ ਹੋਰ ਸੀ।
ਹੂੰ ਉਹ ਅੱਛਾ ਜੀ, ਪਹਿਲਾਂ ਹੀ ਸੀਗਾ ਸਪੀਕਰ ਸਾਹਿਬ ਨੂੰ। ਹੂੰ ਉਹ ਪਿਆ ਕਿਤੇ ਹੋਰ ਸੀ।
ਇਹੀ ਕਾਰਨ ਹੈ ਕਿ ਫਿਰ ਮੁੜ ਕੇ ਕਹਿ ਕੇ ਤੁਹਾਡਾ ਅਸਤੀਫਾ ਦਾ ਨਾਮ ਮਨਜ਼ੂਰ ਕਰਤਾ।
ਹੂੰ
ਉਹ ਪਿਆ ਤਾਂ ਪਾਰਟੀ ਕੋਲੇ ਸੀ ਨਾ, ਉਹ ਨਾ ਮਨਜ਼ੂਰ ਕਰਤਾ।
ਹਾਂ ਹਾਂ
ਨਾ ਮਨਜ਼ੂਰ ਕਰਨ ਦਾ ਕਾਰਨ ਵੀ ਭਗਵੰਤ ਮਾਨ ਹੈ।
ਜੀ।
ਤੁਸੀਂ ਯਾਦ ਰੱਖੋ, ਜਦੋਂ ਬੀਬੀ ਦਾ ਅਸਤੀਫਾ ਹੋ ਗਿਆ, ਅਸਤੀਫੇ ਤੋਂ ਫੌਰਨ ਬਾਅਦ ਕੋਈ ਕੁਛ ਕਹੀ ਜਾਂਦਾ ਸੀ, ਕੋਈ ਕੁਛ ਕਹੀ ਜਾਂਦਾ ਸੀ।
ਹੂੰ
ਭਗਵੰਤ ਮਾਨ ਨੇ ਕਿਹਾ ਸੀ ਵੀ ਨਹੀਂ, ਮੀਟਿੰਗ ਕਰਾਂਗੇ, ਪਾਰਟੀ ਦੀ ਮੀਟਿੰਗ ਕਰਾਂਗੇ, ਉਹ 'ਚ ਫੈਸਲਾ ਹੋਊਗਾ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਜੀ।
ਕਿਉਂਕਿ ਗਿਲਕੋ ਵਾਲੇ ਨੇ ਪਹਿਲਾਂ ਦਿੱਤਾ ਸੀ ਅਸਤੀਫਾ ਅਕਾਲੀ ਦਲ ਤੋਂ, ਉਹਨੇ ਜਦੋਂ ਅਸਤੀਫਾ ਦਿੱਤਾ, ਉਧਰੋਂ ਬੀਬੀ ਨੇ ਅਸਤੀਫਾ ਦਿੱਤਾ ਤੇ ਉਹ ਹਾਂ ਹਾਂ ਟਾਈ ਬੰਨ ਲਈ, ਨਾਲ ਦੀ ਨਾਲ ਉਹਨੇ ਕਹਿਤਾ ਜੀ ਅਸੀਂ ਤਿਆਰ ਹਾਂ।
ਅਕਾਲੀ ਦਲ ਤੋਂ, ਹਾਂ। ਉਹਨੇ ਟਾਈ ਬੰਨ ਲਈ ਵੀ ਉਹਦੇ ਨਾਲ ਦੀ ਨਾਲ ਉਹ ਕਰਨ ਲੱਗ ਪਿਆ ਵੀ ਹਾਂ ਵੀ ਮਾਰ ਲਓ ਬੂਟਾਂ ਤੇ ਪਾਲਿਸ਼ ਮਾਰ ਲਓ, ਚੱਲ ਪਓ ਬਸ।
ਉਹਨੇ ਆਪਦੇ ਬੰਦਿਆਂ ਨੂੰ ਕਹਿਤਾ ਵੀ ਹੁਣ ਨਵੀਂ ਨਵੀਂ ਸ਼ੁਰੂਆਤ ਕਰਨ ਲੱਗੇ।
ਹਾਂ।
ਉਧਰੋਂ ਤਾਂ ਟਵੀਟ ਕਰਤਾ ਉਹਨੇ, ਆਪਦੇ ਸੋਸ਼ਲ ਮੀਡੀਆ ਤੇ ਲਿਖਤਾ, ਉਧਰੋਂ ਪੇਚਾ ਪੈ ਗਿਆ।
ਹੂੰ ਹਾਂ, ਕਾਲੀ ਕਾਲਾ ਵਗ ਗਿਆ।
ਹਾਂ, ਜਦੋਂ ਭਗਵੰਤ ਮਾਨ ਨੇ ਕਹਿਤਾ ਵੀ ਇਹ ਨਹੀਂ ਹੋਊਗਾ, ਦੂਜੇ ਪਾਸੇ ਗਿਲਕੋ ਵਾਲੇ ਨੂੰ ਕਾਬੂ ਕਰਨ ਵਾਸਤੇ ਕਾਂਗਰਸੀ ਵੀ ਭੱਜ ਪਏ।
ਹੂੰ ਹੂੰ
ਕਹਿੰਦੇ ਰਾਜਾ ਵੜਿੰਗ, ਭਗਵੰਤ ਮਾਨ, ਚਰਨਜੀਤ ਸਿੰਘ ਚੰਨੀ, ਨਾ ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਤੇ ਚੰਨੀ ਸਾਹਿਬ, ਤਿੰਨਾਂ ਨੇ ਉਹਦੇ ਨਾਲ ਤਾਲਮੇਲ ਕਰ ਲਿਆ।
ਭਗਵੰਤ ਬਾਜਵਾ, ਹਾਂ ਹੂੰ ਅੱਛਾ ਜੀ, ਵੀ ਚੱਲ ਉਧਰ ਨਹੀਂ ਤਾਂ ਇੱਧਰ ਆ।
ਉਹ ਕਹਿੰਦੇ ਤੈਨੂੰ ਅਸੀਂ ਇੱਥੋਂ ਟਿਕਟ ਦੇਵਾਂਗੇ, ਤੂੰ ਜਿੱਦਾਂ ਜਿਤਾਵਾਂਗੇ ਤੈਨੂੰ, ਔਰ ਤੇਰੀ ਰਾਹੁਲ ਗਾਂਧੀ ਨਾਲ ਵੀ ਗੱਲ ਕਰਾ ਦਿੰਦੇ।
ਹੂੰ ਹਾਂ,
ਉਹਨੇ ਫਿਰ ਨਾਲ ਦੀ ਨਾਲ ਫੋਨ ਬੰਦ ਕਰਤੇ ਸੀ ਆਪਦੇ ਕਿ ਮੇਰੇ ਨਾਲ ਇਹ ਨਾ ਤਾਲਮੇਲ ਕਰ ਲੈਣ।
ਠੀਕ ਹੈ ਜੀ।
ਆਲਰੇਡੀ ਜਿਹੜੀ ਹੈ ਬੀਜੇਪੀ ਨਾਲ ਉਹਦੀ ਗੱਲ ਚੱਲੀ ਜਾਂਦੀ ਸੀ ਤੇ ਹਾਂ ਬੀਜੇਪੀ ਨਾਲ ਤਾਂ ਪਹਿਲਾਂ ਪਹਿਲਾਂ ਹੀ ਚੱਲਦੀ ਸੀ, ਅਕਾਲੀ ਦਲ ਛੱਡਣ ਤੋਂ ਪਹਿਲਾਂ ਹੀ ਬੀਜੇਪੀ ਨਾਲ ਚੱਲਦੀ ਸੀ।
ਅੱਛਾ ਜੀ, ਬੀਜੇਪੀ ਨਾਲ ਵੀ ਬੰਦਾ ਬੜਾ ਕਲਾਕਾਰ ਹੈ ਫਿਰ। ਹੂੰ ਹੂੰ
ਹੁਣ ਤੁਸੀਂ ਅਗਲੀ ਗੱਲ ਦੱਸੋ, ਮੈਂ ਜਦੋਂ ਪੜ੍ਹਿਆ ਮੈਨੂੰ ਹੈਰਾਨੀ ਹੋਈ ਵੀ ਗਿਲਕੋ ਵਾਲਾ ਜਿਹੜਾ ਬੰਦਾ ਐਡਾ ਮਤਲਬ ਅਮੀਰ ਆਦਮੀ ਹੈ, ਸੁਖਵੀਰ ਸਿੰਘ ਬਾਦਲ ਨੇ ਯਾਰ ਉਹਨੂੰ ਕੋਈ ਅਹੁਦਾ ਕਿਉਂ ਨਹੀਂ ਦਿੱਤਾ?
ਹਾਂ ਜੀ। ਹੂੰ
ਉਹਨੇ ਕਿਹਾ ਨਾ ਕਿ ਜੂਨੀਅਰ ਬੰਦਿਆਂ ਨੂੰ ਅਹੁਦੇ ਦੇ ਦਿੱਤੇ ਤੇ ਮੈਨੂੰ ਅਹੁਦਾ ਨਹੀਂ ਦਿੱਤਾ, ਮੈਨੂੰ ਜਾਂ ਲੀਡਰਸ਼ਿਪ ਨੂੰ ਅਹੁਦਾ ਨਹੀਂ ਦਿੱਤਾ, ਉਹਦਾ ਭਾਵ ਤਾਂ ਮੈਨੂੰ ਨਹੀਂ ਦਿੱਤਾ, ਮੈਨੂੰ ਨਹੀਂ ਦਿੱਤਾ।
ਨਹੀਂ ਦਿੱਤਾ, ਹਾਂ ਇਹ ਮੈਨੂੰ ਹੀ ਸੀ। ਹਾਂ
ਸੁਖਵੀਰ ਬਾਦਲ ਨੇ ਉਹਨੂੰ ਕਿਉਂ ਨਜ਼ਰਅੰਦਾਜ਼ ਕੀਤਾ?
ਹੂੰ
ਉਹ ਜਿਹੜੀ ਭਰਤੀ ਕਮੇਟੀ ਹੈ ਪੰਜ ਮੈਂਬਰੀ, ਉਹਨਾਂ ਦੇ ਨਾਲ ਵੀ ਤਾਲਮੇਲ ਸੀ, ਸਾਰਿਆਂ ਨਾਲ ਹੀ ਤਾਲਮੇਲ ਸੀ।
ਅੱਛਾ, ਸਾਰਿਆਂ ਨਾਲ ਹੀ ਤੁਰਿਆ ਫਿਰਦਾ ਉਹ ਵੀ ਜਿੱਥੋਂ ਭੁਰ ਗਿਆ, ਜਿਹਦੀ ਜਿਹਦਾ ਗੀਜਾ ਪਾਟ ਗਿਆ ਉਸੇ ਥੱਲੇ ਝੋਲੀ ਕਰ ਲਾਂਗੇ।
ਹਾਂ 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 ਸੁਖਵੀਰ ਨੂੰ ਇਹ ਪਤਾ ਲੱਗ ਗਿਆ ਵੀ ਜੇ ਇਹਨੂੰ ਕੋਈ ਅਹੁਦਾ ਦਿੱਤਾ, ਅਹੁਦਾ ਲੈ ਕੇ ਭੱਜ ਗਿਆ ਤਾਂ ਬਦਨਾਮੀ ਬਾਹਲੀ ਹੋਈ ਵੀ ਸੁਖਵੀਰ ਦੇ ਤਾਂ ਆਪਦੇ ਭੱਜੀ ਜਾਂਦੇ, ਵੀ ਇਹਦਾ ਮਤਲਬ ਇਹਨੂੰ ਦਿਓ ਹੀ ਨਾ।
ਹੂੰ ਹੂੰ ਬਦਨਾਮੀ ਵਾਲੀ ਹੋਊਗੀ ਆ, ਬਿਲਕੁਲ। ਹਾਂ
ਉਹ ਕਹਾਣੀ ਤਾਂ ਇਹ ਸੀ। ਹੁਣ ਬੀਬੀ ਦੀ ਗੱਲ ਤੇ ਆਈ ਹੈ, ਬੀਬੀ ਨੂੰ ਕਿਉਂ ਮਤਲਬ ਇਹ ਦਿਨ ਦੇਖਣੇ ਪਏ?
ਜੀ।
ਅਸਲ ਦੇ ਵਿੱਚ ਉੱਥੇ ਇੱਕ ਪਰਮਿੰਦਰ ਸਿੰਘ ਗੋਲਡੀ ਨਾਂ ਦਾ ਬੰਦਾ ਹੈ ਜਿਹੜਾ ਯੂਥ ਲੀਡਰਸ਼ਿਪ ਨਾਲ ਸੰਬੰਧਿਤ ਹੈ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਦਾ ਸੰਦੀਪ ਪਾਠਕ ਗਿਆ ਤੇ ਇੱਥੋਂ ਦੇ ਇੰਚਾਰਜ ਲੱਗੇ ਸਸੋਦੀਆ ਸਾਹਿਬ, ਸਸੋਦੀਆ ਸਾਹਿਬ ਦੀਆਂ ਟੀਮਾਂ ਸਾਰੀਆਂ ਉਹਨਾਂ ਦੇ ਕੰਟਰੋਲ 'ਚ ਹੈ।
ਹੂੰ ਜੀ, ਠੀਕ ਹੈ।
ਇਹ ਜੋ ਸਰਵੇ ਸਰਵੇ ਹੋ ਰਿਹਾ ਸਭ ਸਸੋਦੀਆ ਸਾਹਿਬ ਕਰਾਉਂਦੇ ਆ ਵੀ ਇੱਥੋਂ ਦੱਸੋ ਜੀ ਕੀ ਹੈ।
ਹੂੰ
ਕਿਉਂਕਿ ਜਿਹੜਾ ਖਰੜ ਹੋ ਗਿਆ, ਮੋਹਾਲੀ ਹੋ ਗਿਆ, ਇਹ ਹੁਣ ਇਸ ਵੇਲੇ ਪੂਰੇ ਮਲਾਈਦਾਰ ਸਿਖਰ ਤੇ ਹੈ ਪੂਰੇ।
ਮਲਾਈਦਾਰ ਹੈ
ਇੱਥੇ ਪੈਸਾ ਵੀ ਬਹੁਤ ਹੈ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਹੁਣ ਪੈਸੇ ਤੇ ਵੀ ਨਿਗਾਹ ਹੋ ਗਈ, ਨਾਲ ਫਿਰ ਵੀ ਜਿੱਤਣਾ ਵੀ ਜ਼ਰੂਰ ਹੈ, ਅੱਗੇ ਸਰਕਾਰ ਵੀ ਬਣਾਉਣੀ ਹੈ, ਬੀਬੀ ਦੀ ਬਦਨਾਮੀ ਵੀ ਹੋ ਗਈ ਪਿਛਲੀ।
ਹੂੰ ਜੀ। ਹੂੰ ਬੀਬੀ ਤਾਂ ਬਹੁਤ ਦੇਰ ਦੀ ਕਰਲਾਈ ਜਾਂਦੀ ਸੀ, ਮੇਰੇ ਨਾਂ ਤੇ ਪੈਸੇ ਇਕੱਠੇ ਕਰਦੇ ਆ, ਮੇਰੇ ਨਾਂ ਤੇ ਪੈਸੇ ਇਕੱਠੇ ਕਰਦੇ ਆ।
ਹਾਂ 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 ਹਾਂ, ਉਹ ਹੁਣ ਹੁਣ ਪਤਾ ਲੱਗਦਾ ਨਾ ਵੀ ਅਸਲ 'ਚ ਕੀ ਹੈ।
ਹਾਂ
ਅਸਤੀਫਾ ਜਿਹੜਾ ਚਾਰ ਪੰਜ ਮਹੀਨੇ ਦਾ, ਜਦੋਂ ਬੀਬੀ ਨੇ ਕੀ ਉਹਨੂੰ ਕਿਹਾ ਵੀ ਥੋਥੋਂ ਪੈਸੇ ਜੇ ਕੋਈ ਮੰਗਦਾ ਦੱਸੋ ਮੈਨੂੰ, ਤੁਸੀਂ ਮੇਰੇ ਨਾਂ ਤੇ ਪੈਸੇ ਲਈ ਜਾਂਦੇ ਹੋ।
ਹਾਂ ਹਾਂ
ਉਹ ਅਸਲ ਦੇ ਵਿੱਚ ਇਹ ਹੈ, ਕਹਿੰਦੇ ਤੇ ਬੀਬੀ ਦੀ ਤਾਂ ਕਾਰਪੋਰੇਸ਼ਨ 'ਚ ਆਪਣੀ ਥੋੜ੍ਹੀ ਚ ਵੀ ਮਿਊਨਿਸਪੈਲਿਟੀ 'ਚ ਵੀ ਚੱਲਣੋਂ ਹਟ ਗਈ ਸੀ।
ਹਾਂ ਬਿਲਕੁਲ ਹੀ ਹਾਂ।
ਇਹਨਾਂ ਨੇ ਕੀ ਕੀਤਾ ਹੈ, ਸਿਸੋਦੀਆ ਸਾਹਿਬ ਨੇ ਉਧਰੋਂ ਤਾਂ ਅਸਤੀਫਾ ਤਾਂ ਉਹਨਾਂ ਤੋਂ ਲੈ ਹੀ ਲਿਆ, ਆਫ the record ਜਿਹੜਾ ਉਹ ਪਰਮਿੰਦਰ ਸਿੰਘ ਗੋਲਡੀ ਹੈ ਉਹਨੂੰ ਉਹਨੂੰ ਇੰਚਾਰਜ ਲਾਤਾ, ਉਹਨੂੰ ਕਾਗਜ਼ਾਂ 'ਚ ਨਹੀਂ ਲਾਇਆ, ਉਹ ਇੰਚਾਰਜ ਲਾਤਾ ਤੇ ਹੁਕਮ ਦੇਤੇ ਕਿ ਇਹਦੀ ਗੱਲ ਸੁਣਨੀ ਹੈ।
ਹੂੰ ਜੀ, ਉਹ ਚਾਰਜ ਲਾਤਾ। ਹੂੰ ਗੱਲੇ ਬਾਤੇ ਲਾਤਾ। ਹੂੰ ਵੀ ਇਹਦੀ ਮੰਨੀ ਜਾਊਗੀ।
ਉਹ ਕਹਿੰਦੇ ਬੀਬੀ ਤਹਿਸੀਲ 'ਚ ਫੋਨ ਕਰਦੀ ਹੈ, ਤਹਿਸੀਲ ਵਾਲੇ ਨਹੀਂ ਗੱਲ ਸੁਣਦੇ।
ਹੂੰ ਹਾਂ
ਬੀਬੀ ਅਨਮੋਲ ਗਗਨਮਾਨ ਕਰਦੀ ਹੈ ਤੁਹਾਡੀ ਮਿਊਨਿਸਪੈਲਿਟੀ 'ਚ, ਉਹਦੀ ਕੋਈ ਉੱਥੇ ਨਹੀਂ ਸੁਣਦਾ।
ਜੀ। ਹੂੰ ਹੂੰ ਜੀ
ਵੀ ਇਹ ਸਾਰਾ ਹੋਈ ਕੀ ਜਾਂਦਾ। ਇਹਦੇ ਤੇ ਫਿਰ ਉਹ ਇਹ ਗੁੱਸਾ ਲੈ ਕੇ ਆਪਣਾ ਉਲਾਂਭਾ ਲੈ ਕੇ ਗਈ ਸੀ ਕੇਜਰੀਵਾਲ ਸਾਹਿਬ ਕੋਲੇ।
ਜੀ।
ਆਪਾਂ ਨੂੰ ਪਹਿਲਾਂ ਇਹ ਲੱਗਦਾ ਸੀ ਵੀ ਕੇਜਰੀਵਾਲ ਨੇ ਬੁਲਾ ਕੇ ਅਸਤੀਫਾ ਲੈ ਲਿਆ, ਅਸਲ 'ਚੋਂ ਕੇਜਰੀਵਾਲ ਸਾਹਿਬ ਕੋਲੇ ਉਲਾਂਭਾ ਲੈ ਕੇ ਗਈ ਸੀ, ਜੀ ਦੇਖੋ ਮੇਰੇ ਨਾਲ ਕਿਵੇਂ, ਮੇਰੇ ਤਾਂ ਕੰਮ ਹੀ ਨਹੀਂ ਹੋ ਰਹੇ।
ਹੂੰ ਹੂੰ ਜੀ।
ਉਹਨੂੰ ਵਿਚਾਰੀ ਨੂੰ ਇਹ ਨਹੀਂ ਪਤਾ ਸੀਗਾ ਵੀ ਇਹ ਤਾਂ ਤੇਰੀ ਥਾਂ ਤੇ ਤਾਂ ਭਾਈ ਬੰਦਾ ਲਾਤਾ ਹੋਰ, ਅਸਲ ਕੰਮ ਉਹਦਾ ਹੁੰਦਾ।
ਹੂੰ ਹੂੰ ਹੂੰ
ਉਹਨਾਂ ਨੇ ਕਹਿਤਾ ਵੀ ਚੰਗਾ ਸਿਸੋਦੀਆ ਸੇ ਬਾਤ ਕਰੋ।
ਜੀ।
ਸਿਸੋਦੀਆ ਸਾਹਿਬ ਨੂੰ ਫੋਨ ਕਰਤਾ ਵੀ ਤੁਹਾਡੇ ਕੋਲੇ ਆਉਂਦੇ।
ਅੱਛਾ ਜੀ।
ਉਹ ਬੀਬੀ ਨੂੰ ਪਤਾ ਲੱਗ ਗਿਆ ਵੀ ਸਾਰਾ ਕੁਝ ਕੀਤਾ ਤਾਂ ਸਿਸੋਦੀਆ ਨਹੀਂ, ਹੋ ਸਕਦਾ ਉਹਨੇ ਭਗਵੰਤ ਮਾਨ ਨੂੰ ਵੀ ਦੱਸਤਾ ਹੋਵੇ, ਠੀਕ ਹੈ, ਕਿਉਂਕਿ ਭਗਵੰਤ ਮਾਨ ਜਦੋਂ ਧੂਰੀ ਆਏ ਤੇ ਧੂਰੀ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਆਮ ਤੌਰ ਤੇ ਕਰਦੇ ਨਹੀਂ ਹੁੰਦੇ, ਪਰ ਉੱਥੇ ਕੀਤੀ ਹੈ ਬੈਰੀਅਰ ਦੇ ਨੇੜੇ ਆ ਕੇ ਉੱਥੇ ਜੋ ਗੱਲ ਕੀਤੀ ਹੈ ਤੇ ਵਿੱਚੋਂ ਸਵਾਲ ਹੋਣਾ ਹੀ ਸੀ, ਪੱਤਰਕਾਰਾਂ ਨੇ ਕਰਤਾ ਇਹਦੇ ਤੇ।
ਹਾਂ ਹਾਂ ਦੱਸਿਆ ਹੋਊਗਾ ਪੱਕਾ ਨਾ, ਉਹ ਬੈਰੀਅਰ ਦੇ ਨੇੜੇ ਆ ਕੇ ਕੀਤੀ ਹੈ।
ਉੱਥੇ ਨੇ ਕਿ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਆਏ ਇਹ ਇਮੋਸ਼ਨਲ ਹੁੰਦੇ, ਜਜ਼ਬਾਤੀ ਹੁੰਦੇ, ਜਜ਼ਬਾਤ ਦੇ ਵਿੱਚ ਆ ਕੇ ਫੈਸਲਾ ਹੋ ਗਿਆ, ਚਲੋ ਉਹਨੇ ਵਾਪਸ ਲੈ ਲਿਆ, ਵਧੀਆ ਗੱਲ।
ਇਮੋਸ਼ਨਲ ਹੁੰਦਾ।
ਆਰਗੇਨਾਈਜੇਸ਼ਨ ਜਿਹੜੀ ਆ ਅਮਨ ਜੀ ਦੇਖਦੀ ਹੈ, ਕਿਉਂਕਿ ਜਥੇਬੰਦਕ ਪ੍ਰਧਾਨਤਾ ਉਹੀ ਹੈ।
ਹੂੰ
ਭਗਵੰਤ ਮਾਨ ਹੋਰਾਂ ਨੇ ਜਦੋਂ ਇਹ ਗੱਲ ਕਹਿਤੀ ਕਿ ਜੀ ਪਾਰਟੀ 'ਚ ਫੈਸਲਾ ਕਰਾਂਗੇ, ਤੇ ਦਾਨੇ ਵਾਲੀਆ ਫਿਰ ਲਾਮਬੰਦੀ ਵੀ ਹੋਣੀ ਸ਼ੁਰੂ ਹੋ ਗਈ ਸੀ।
ਹੂੰ ਅੱਛਾ,
ਜਿਨ੍ਹਾਂ ਜਿਨ੍ਹਾਂ ਦੇ ਅਸਤੀਫੇ ਲਏ ਵੇ ਸਾਰਿਆਂ ਨੂੰ ਵੀ ਆਪਣਾ ਵੀ ਕੱਲ੍ਹ ਨੂੰ ਮਨਜ਼ੂਰ ਹੋਇਆ ਤੇ ਆਪਣਾ ਉਹ ਫਿਰ ਇਹ ਵੀ ਗੱਲ ਚੱਲ ਪਈ ਵੀ ਉਹ ਸਮੂਹਕ ਅਸਤੀਫੇ ਦੇ ਦੇਣ।
ਆਪਣਾ ਵੀ ਇਹਦਾ ਹਾਂ ਚੱਕਦੇ। ਅੱਛਾ, ਚੱਲ ਪਿਆ ਸੀ।
ਇਹ ਇਹ ਚੱਲ ਪਈ ਸੀ ਗੱਲ, ਇਹ ਚੱਲ ਪਈ ਸੀ ਗੱਲ। ਫਿਰ ਉਹਨੂੰ ਇਹ ਜਿਹੜਾ ਡੈਮੇਜ ਕੰਟਰੋਲ ਕਰੋ, ਡੈਮੇਜ ਕੰਟਰੋਲ ਵਾਸਤੇ ਫਿਰ ਡਿਊਟੀ ਲਾਈ ਅਮਨ ਅਰੋੜੇ ਦੀ, ਦੋ ਤਿੰਨ ਵਜ਼ੀਰਾਂ ਦੀ ਵੀ ਲਾਈ, ਭਲੇ ਮਾਨਸ ਜਿਹੜੇ ਹੈਗੇ।
ਹੂੰ ਅਮਨ ਅਰੋੜੇ ਦੀ। ਹੂੰ ਹੂੰ
ਉਹ ਤੋਂ ਬਾਅਦ ਮਤਲਬ ਹੈ ਵੀ ਚਲੋ ਉਹ ਬੀਬੀ ਨੇ ਕਿਹਾ ਠੀਕ ਹੈ, ਫਿਰ ਸ਼ਰਤਾਂ ਸ਼ੁਰਤਾਂ ਮੰਨੀਆਂ ਹੋਣਗੀਆਂ, ਕੰਮ ਤਾਂ ਦੇ ਵਾਸਤੇ ਗੱਲ ਕੀਤੀ।
ਹੂੰ
ਉਹਨਾਂ ਦੇ ਘਰ ਵੀ ਬੰਦੇ ਕਾਫੀ ਬੈਠੇ ਸੀ।
ਹਾਂ ਵੇਖਿਆ ਅਮਨ ਅਰੋੜੇ ਨੇ ਬਾਅਦ ਚ ਵੀਡੀਓ ਪਾਈ ਆ ਤੇ ਬੜੇ ਬੰਦੇ ਵਰਕਰਾਂ ਨੂੰ ਮਿਲਿਆ ਮੈਂ।
ਹਾਂ, ਉਹ ਜਿਹੜੇ ਵਰਕਰ ਗਏ ਸੀ, ਵਰਕਰਾਂ ਨੇ ਕਿਹਾ ਐ ਨਹੀਂ ਜੀ ਅਸਤੀਫਾ ਐ ਨਹੀਂ ਬੀਬੀ ਵਾਪਸ ਲੈਂਦੀ, ਜੇ ਬੀਬੀ ਤੂੰ ਦੇ ਅਸਤੀਫਾ ਵਾਪਸ ਕਰਾਉਣਾ ਤਾਂ ਪਾਵਰਾਂ ਸਾਰੀਆਂ ਦਿਓ ਇਹਨੂੰ।
ਹੂੰ ਹਾਂ
ਉਹ ਕਮਿਟਮੈਂਟ ਲੈ ਕੇ ਤੇ ਫਿਰ ਉਹਨਾਂ ਨੇ ਅਸਤੀਫਾ ਵਾਪਸ ਲੈਣ ਵਾਲੀ ਗੱਲ ਕੀਤੀ ਹੈ।
ਹੂੰ
ਇਹ ਉਹਦੀ ਗੱਲ ਹੈ। ਹੁਣ ਜਿਹੜੀ ਆਪਾਂ ਅਗਲੀ ਦੇਖੀਏ, ਕਿਉਂਕਿ ਭਗਵੰਤ ਮਾਨ ਨੇ ਜਦੋਂ ਇੰਨੀ ਗੱਲ ਕਹੀ ਹੈ ਵੀ ਵੇਖੋ ਜੀ ਪਾਰਟੀ 'ਚ ਫੈਸਲਾ ਹੋਊਗਾ, ਉੱਥੋਂ ਫਿਰ ਦਿੱਲੀ ਵਾਲੇ ਵੀ ਜਰਕ ਗਏ ਵੀ ਪੜਾਕਾ ਕਿਤੇ ਪਹਿਲਾਂ ਨਾ ਪਵੇ, ਕਿਉਂਕਿ ਕਾਂਗਰਸ ਪਾਰਟੀ ਨੇ ਇਹਨੂੰ ਮੁੱਦਾ ਬਣਾ ਲਿਆ ਸੀ।
ਹੂੰ ਪਹਿਲਾਂ ਨਾ ਪੈ ਜੇ। ਹਾਂ ਹੂੰ ਹੂੰ
ਕਾਂਗਰਸ ਪਾਰਟੀ ਵਾਲਿਆਂ ਨੇ ਦੱਸੋ ਵੀ ਇਹਨੂੰ ਕੀ ਕੌਣ ਤੰਗ ਕਰ ਰਿਹਾ ਬੀਬੀ ਨੂੰ, ਇਹਨੂੰ ਕੀ ਕਾਰਨ ਹੈ, ਕਲੈਰੀਫਾਈ ਕਰੋ ਵੀ ਇਹਨੂੰ ਅਸਤੀਫਾ ਚੁਣੀ ਹੋਈ ਚੁਣੀ ਹੋਈ ਵਿਧਾਇਕਾਂ ਨੂੰ ਕਿਉਂ ਦੇਣਾ ਕਿਉਂ ਕਿਉਂ ਦੇਣਾ ਪੈ ਗਿਆ।
ਹਾਂ ਦੱਸੋ ਭਾਈ, ਐਮ ਐਲ ਵਿਧਾਨ ਨੂੰ ਕਿਉਂ ਦੇਣਾ ਪੈ ਰਿਹਾ?
ਔਰ ਚਲੋ ਮੈਂ ਆਪਾਂ ਸਰਟੀਫਿਕੇਟ ਨਹੀਂ ਕਿਸੇ ਨੂੰ ਦਿੰਦੇ ਵੀ ਇਹ ਇਮਾਨਦਾਰ ਅਤੇ ਬੇਈਮਾਨ ਹੈ, ਲੇਕਿਨ ਜਦੋਂ ਵਿਦਇਨ ਪਾਰਟੀ ਪ੍ਰਚਾਰ ਹੋਣ ਲੱਗ ਜੇ ਕਿ ਜੀ ਪੈਸੇ ਬਹੁਤ ਖਾਧੇ ਜਾ ਰਹੇ, ਪੈਸੇ ਬਹੁਤ ਲਏ ਜਾ ਲਏ ਜਾ ਰਹੇ, ਰਿਸ਼ਤੇਦਾਰਾਂ ਤੇ ਵੀ ਕਰਤੇ ਕੰਮ, ਸਾਰੇ ਪਾਸੇ ਚੱਕਤੇ ਸੀ ਨਾ ਫੱਟੇ।
ਹੂੰ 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 ਅੱਛਾ।
ਰਿਸ਼ਤੇਦਾਰਾਂ 'ਚ ਭਰਾ ਦਾ ਨਾਮ ਵੀ ਲੈਣਾ ਸ਼ੁਰੂ ਕਰਤਾ, ਬਾਪ ਦਾ ਨਾਮ ਵੀ, ਵਿਚਾਰਾ ਬੁੜਾ ਬੰਦਾ ਉਹ ਤਾਂ ਯੋਧਾ ਸਿੰਘ ਮਹੰਤ ਆਪਾਂ ਜਾਣਦੇ ਹੀ ਹਾਂ ਰਹੇ ਵੇ।
ਹੂੰ ਹਾਂ ਬਿਲਕੁਲ
ਤਾਂ ਉਹ ਇਸ ਕਰਕੇ ਫਿਰ ਹੁਣ ਇਉਂ ਮਤਲਬ ਗਿਆ, ਮੇਰੇ ਯਾਦ ਆ ਗਈ ਗੱਲ, ਜਦੋਂ ਜਸਟਿਸ ਗੁਰਨਾਮ ਸਿੰਘ ਪਹਿਲੀ ਵਾਰੀ ਮੁੱਖ ਮੰਤਰੀ ਬਣਿਆ ਨਾ, ਤੇ ਉਹ ਲੈ ਗਿਆ, ਉਹ ਕਰ ਗਿਆ ਸੀ ਆਪਣਾ ਲਛਮਣ ਸਿੰਘ ਗਿੱਲ ਜਦੋਂ ਬਗਾਵਤ ਕਰ ਗਿਆ ਸੀ, ਕਾਂਗਰਸ ਦੀ ਮਦਦ ਦੇ ਨਾਲ ਬਣ ਗਿਆ ਸੀ ਚੀਫ ਮਿਨਿਸਟਰ।
ਜੀ, ਹੂੰ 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 ਜੀ,
ਤੇ ਇੱਥੇ ਆਪਣੇ ਇੱਕ ਡੀਪੀਆਰਓ ਹੁੰਦਾ ਸੀ,
ਠੀਕ ਹੈ ਜੀ, district public relation ਅਫਸਰ।
ਤੇ ਉਹ D district public relation, ਤੇ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਹੀ ਆਮ ਤੌਰ ਤੇ ਸਟੇਜ ਸਕੱਤਰ ਹੁੰਦਾ ਜਦੋਂ ਮੁੱਖ ਮੰਤਰੀ ਆਉਂਦੇ।
ਹਾਂ ਬਿਲਕੁਲ ਉਹੀ ਹੁੰਦੇ ਆ। ਹੂੰ ਹੂੰ
ਤੇ ਮੁੱਖ ਮੰਤਰੀ ਆਇਆ ਤੇ ਉਹ ਜਿਹੜਾ ਪਬਲਿਕ ਰਿਲੇਸ਼ਨ ਆਫੀਸਰ ਸੀ ਨਾ, ਜਦੋਂ ਮੁੱਖ ਮੰਤਰੀ, ਹਾਂ ਮੁੱਖ ਮੰਤਰੀ ਆ ਗਏ ਲਛਮਣ ਸਿੰਘ ਗਿੱਲ, ਉਹਨੇ ਫਿਰ ਟੋਟਕਾ ਛੱਡਣਾ ਹੁੰਦਾ ਹੈ ਵੀ ਮੁੱਖ ਮੰਤਰੀ ਨੂੰ ਆਪਾਂ ਖੁਸ਼ ਕਰੀਏ।
ਬੋਲਣ ਲੱਗਿਆ। ਹੂੰ ਹੂੰ
ਉਹਨੇ ਜੀ ਫਿਰ ਇੱਕ ਮਿਸਾਲ ਦਿੱਤੀ, ਪੁਰਾਣੇ ਜ਼ਮਾਨੇ ਦੇ ਵਿੱਚ ਦਾਨੇਵਾਲੀਆ ਸਾਹਿਬ ਜਿਹੜੇ ਨਾ ਲੋਕ ਜਾਂ ਤਾਂ ਟਰੈਕਟਰਾਂ ਤੇ ਬਰਾਤਾਂ ਜਾਂਦੇ ਹੁੰਦੇ ਸੀ, ਤੇ ਜਾਂ ਇੱਕ ਸਟੇਸ਼ਨ ਵੈਗਨਾਂ ਜੀਆਂ ਹੁੰਦੀਆਂ ਸੀ, ਉਹ
ਹਾਂਜੀ ਹਾਂਜੀ ਬਿਲਕੁਲ। ਹਾਂ ਆ ਹਾਂ ਹੁੰਦੀਆਂ ਸੀ ਉਹ ਉਹ ਕੀ ਕਹਿੰਦੇ ਆ, ਫੋੜ ਫੋੜ ਦੀਆਂ ਆਉਂਦੀਆਂ ਹੁੰਦੀਆਂ ਸੀ, ਡੌਜ ਦੀਆਂ ਹੁੰਦੀਆਂ ਸੀ ਉਹ।
ਹਾਂ ਹਾਂ ਬਸ ਉਹ ਆਉਂਦੀਆਂ ਹੁੰਦੀਆਂ ਸੀ, ਤੇ ਸੜਕਾਂ ਸੁੜਕਾਂ ਦਾ ਹੁੰਦੀਆਂ ਸੀ, ਕੱਚੇ ਰਾਹ ਹੁੰਦੇ, ਸਭ ਤੋਂ ਵਧੀਆ ਨਹਿਰ ਦੀ ਪਟੜੀ ਹੁੰਦੀ ਸੀ।
ਹਾਂ ਹਾਂ ਜੀ ਜੀ ਬਿਲਕੁਲ।
ਉਹ ਨਹਿਰ ਦੀ ਪਟੜੀ ਇੱਕ ਇੱਕ ਪਿੰਡ ਦੇ ਵਿੱਚੋਂ ਜਾਣੀ ਸੀ ਬਰਾਤ, ਦੂਜੇ ਪਿੰਡ ਦੇ ਵਿੱਚ ਨਹਿਰ ਦੀ ਪਟੜੀ ਬਰਾਤੀਆਂ ਨੇ ਬਰਾਤ ਪਾ ਲਈ। ਤੇ ਤੁਹਾਨੂੰ ਤੁਹਾਨੂੰ ਪਤਾ ਵੀ ਦਾਰੂ ਅੱਗੇ ਬੋਰੀ ਹੁੰਦੀ ਆ, ਬੋਰੀ ਚ ਹੁੰਦੀਆਂ, ਬੋਰੀਆਂ ਭਰੀ ਵੀ ਵਿੱਚ ਰੱਖੀ ਵੀ, ਤੇ ਉਹ ਮਾਥੜ ਖਾਣ ਪੀਣ ਵੀ ਲੱਗ ਗਏ ਵਿੱਚ ਵਿੱਚ ਜਾਣਾ ਤਾਂ ਰਾਤ ਨੂੰ ਇੱਕ ਇੱਕ ਦੋ ਦੋ ਰਾਤਾਂ ਰਹਿੰਦੇ ਹੁੰਦੇ, ਕਈ ਤਾਂ ਤਿੰਨ ਤਿੰਨ ਦਿਨ ਵੀ ਰਹਿੰਦੇ ਹੁੰਦੇ।
ਹਾਂ ਗੱਟਾ ਬੋਰੀ ਚ ਹੁੰਦੀਆਂ ਬੋਤਲਾਂ ਜੀ। ਹੂੰ ਹੂੰ
ਤੇ ਗਾਂਹ ਹੋਇਆ ਕਿ ਅੱਗੇ ਲੱਗਿਆ ਵਾ ਫਾਟਕ, ਉਹ ਕਹਿੰਦੇ ਲੇਟ ਹੋਵਾਂਗੇ ਯਾਰ ਆਪਾਂ, ਫਾਟਕ ਲੱਗਿਆ ਵਾ, ਹੁਣ ਕੀ ਕਰੀਏ?
ਫਾਟਕ। ਅੱਛਾ ਜੀ
ਕਹਿੰਦੇ ਆਪਾਂ ਗੱਡੀ ਨੂੰ ਵਾਪਸ ਬੈਕ ਕਰ ਲਈਏ।
ਜੀ।
ਉਹ ਜਿਹੜੀ ਜਿਵੇਂ ਹੁਣ ਪਸ਼ੂ ਪਾਣੀ ਪੀਂਦੇ ਹੁੰਦੇ ਆ ਨਾ, ਤੇ ਉੱਥੇ ਆ ਕੇ ਉਹ ਢਾਬ ਜੀ ਬਣ ਜਾਂਦੀ ਹੈ, ਉਹ ਢਾਬ ਜੀ ਬਣੀ ਸੀ।
ਹਾਂਜੀ ਹਾਂਜੀ ਹਾਂ
ਤੇ ਉਹ ਕਹਿੰਦੇ ਵੀ ਕੌਣ ਕਰਾਊਗਾ? ਸਰਵਾਲਾ ਕਹਿੰਦਾ ਮੈਂ ਕਰਾਉਣਾ।
ਹਾਂ ਜੀ ਹਾਂ ਬਿਲਕੁਲ ਬਿਲਕੁਲ।
ਸਰਵਾਲਾ ਪਛਾਂ ਹੋ ਗਿਆ, ਹੱਥ 'ਚ ਉਹਦੇ ਕਿਰਪਾਨ ਉਹਦੇ ਵੀ ਫੜੀ ਹੁੰਦੀ ਹੈ, ਸਰਵਾਲੇ ਕੋਲੇ ਵੀ ਕਿਰਪਾਨ, ਤੇ ਪੈਗ ਉਹਦੇ ਵੀ ਲੱਗਿਆ ਸੀ, ਹੱਥ 'ਚ ਉਹਦੇ ਦਾਰੂ ਦੀ ਬੋਤਲ ਵੀ ਫੜੀ, ਵੀ ਚੱਲ ਉਹ ਡਾਟਾ ਉਹਦਾ ਖੁੱਲਿਆ ਵਾ ਵੀ ਚੱਲ ਕੇ ਉਹ ਨਾਲੇ ਤਾਂ ਮੂੰਹ ਨੂੰ ਲਾਲੇ ਨਾਲੇ ਕਰਦੇ ਆਉਣ ਦੇ ਆਉਣ ਦੇ ਇਸ਼ਾਰੇ ਕਰੀ ਜਾਵੇ।
ਹਾਂ ਹਾਂ ਹਾਂ
ਡਰਾਈਵਰ ਲਈ ਗਿਆ, ਜਦੋਂ ਐਨ ਜਦੋਂ ਪਾਣੀ ਕੋਲ ਜਾਂਦੀ ਰਹੀ ਤੇ ਉਹ ਟਾਇਰ ਥੱਲੇ ਨੂੰ ਲੈ ਗਏ, ਕਹਿੰਦਾ ਰਹਿਣ ਦੇ ਗਈ, ਕਹਿੰਦਾ ਇਹ ਤਾਂ ਗਈ ਰਹਿਣ ਦੇ।
ਹੂੰ ਹਾਂ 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 ਜਾਣ ਦੇ ਬਿਲਕੁਲ।
ਡਰਾਈਵਰ ਕਹਿੰਦਾ ਗਈ ਤਾਂ ਫਿਰ ਜਾਣ ਦੇ, ਪੀਤੀ ਉਹਦੀ ਵੀ ਸੀ।
ਹਾਂ ਹਾਂ
ਉਹ ਜਦੋਂ ਉਹਨੇ ਇਹ ਟੋਟਕਾ ਜਿਹੜਾ ਵੀ ਲਛਮਣ ਜਿਹੜੀ ਗੁਰਨਾਮ ਸਿੰਘ ਦੀ ਸਰਕਾਰ ਐਂ ਆਈ ਸੀ ਤੇ ਐਂ ਗਈ ਬਰਾਤ ਨੂੰ, ਤੇ ਉਣਹੱਤਰ ਚ ਫੇਰ ਇਲੈਕਸ਼ਨ ਹੋ ਗਈ ਤੇ ਗੁਰਨਾਮ ਸਿੰਘ ਫਿਰ ਚੀਫ ਮਿਨਿਸਟਰ ਬਣ ਗਿਆ।
ਆਈ ਗਈ। ਹਾਂ ਹੂੰ ਹੂੰ ਅੱਛਾ ਜੀ।
ਉਹਨੇ ਸਭ ਤੋਂ ਪਹਿਲਾਂ ਉਹਨੂੰ ਡੀਪੀਆਰ ਉਹਨੂੰ ਬੁਲਾ ਲਿਆ, ਉਹ ਕਹਿੰਦਾ ਗਈ ਕਿਵੇਂ ਸੀ ਤੇ ਆਈ ਕਿਵੇਂ ਹੈ?
ਹਾਂ ਆਈ ਕਿਵੇਂ? ਹਾਂ ਹਾਂ ਹੁਣ ਤੁਹਾਡੇ ਨਾਲ ਦੇ।
ਉਹ ਆਂਹਦਾ ਜੀ ਹੁਣ ਤੁਹਾਡੇ ਨਾਲ ਦੇ ਆ, ਹੁਣ ਤੁਹਾਡੇ ਨਾਲ, ਹੁਣ ਤੁਹਾਡੇ ਸੋਹਲੇ ਗਾਣ ਲੱਗ ਗਾਉਣ ਗਾਉਣ ਲੱਗ ਜਾਗੇ।
ਹਾਂ ਹਾਂ ਹੂੰ ਹੂੰ
ਮਤਲਬ ਸੋਹਲੇ ਗਾਉਣ ਵਾਲੀ ਕਹਾਣੀ ਮਤਲਬ ਇਹਦੇ ਚ ਹੁੰਦੀ ਹੈ ਵੀ ਇਹ ਇਹ ਐ ਜਾਂਦੀ ਹੈ।
ਜੀ
ਉਹ ਜਾਣਨ ਵਾਲੀ ਗੱਲ ਕੀਤੀ ਸੀ, ਪਰ ਉਹਨਾਂ ਨੇ ਦੇਖਿਆ ਵੀ ਤਾਂ ਸਾਰੀ ਗੱਡੀ ਜਾਂਦੀ ਹੈ, ਫਿਰ ਕਹਿੰਦੇ ਵੀ ਬਚ ਰਹੋ ਹੁਣ ਕਿਤੇ ਇਹ ਨਾ ਹੋਵੇ ਵੀ ਗੱਡੀ ਕਿਤੇ ਥੱਲੇ ਨਾ ਚਲੀ ਜਾਵੇ, ਕਿਉਂਕਿ ਆਪਾਂ ਇਹ ਜਾਣਦੇ ਹਾਂ ਕਿ ਭਗਵੰਤ ਸਿੰਘ ਮਾਨ ਦੀ ਨੁਕਤਾਚੀਨੀ ਵੀ ਹੋਈ ਹੈ ਪਿਛਲੇ ਸਮੇਂ 'ਚ।
ਹਾਂ ਹਾਂ ਬਿਲਕੁਲ, ਥੱਲੇ ਹੀ ਨਾ ਜਾ ਵੜੇ। ਅੱਛਾ ਜੀ।
ਕਿ ਜਿਹੜੇ ਤੇਰੇ ਖਾਸਲ ਖਾਸ ਸੀ, ਜਿਹੜੇ ਤੇਰੀਆਂ ਲੱਤਾਂ ਬਾਹਾਂ ਬਣੇ ਹੋਏ ਸੀ, ਜਿਹੜੇ ਹਰ ਥਾਂ ਦੇ ਉੱਤੇ ਤੇਰੀ ਬੱਲੇ ਬੱਲੇ ਕਰਾਉਂਦੇ ਸੀ, ਤੇਰੇ ਸੰਕਟ ਮੋਚਕ ਵੀ ਸੀ, ਭਾਈ ਸਾਹਿਬ ਜਦੋਂ ਉਹਨਾਂ ਨੂੰ ਤੋਰਿਆ ਤੇ ਆਪਾਂ ਉਹਨਾਂ ਦੀ ਖਾਤਰ ਵੀ ਨਹੀਂ ਬੋਲੇ, ਹੁਣ ਇਹ ਬੀਬੀ ਦੀ ਖਾਤਰ ਤੇ ਰਹੂ ਕੌਣ, ਕੱਲਾ ਨਾ ਕਿਤੇ ਰਹਿ ਜੇ।
ਹੂੰ ਹੂੰ ਹਾਂ ਤੂੰ ਰਹੂ ਕੌਣ ਤੇਰੇ ਨਾਲ?
ਹੁਣ ਇਸ ਕਰਕੇ ਉਹਨੇ ਹੁਣ ਸਟੈਂਡ ਲਿਆ। ਤੁਸੀਂ ਦੇਖੋ ਆ ਦੋ ਤਿੰਨ ਦਿਨ ਪਹਿਲਾਂ ਜਿੱਦਣ ਉਹ ਆਪਣੀ ਦਰਬਾਰ ਸਾਹਿਬ ਵਾਲੀ ਉਹ ਬੰਦੇ ਕੁਛ ਫੜੇ ਫੜੇ ਹਾਂ ਗਏ, ਉਦੋਂ ਵੀ ਭਗਵੰਤ ਸਿੰਘ ਮਾਨ ਨੇ ਫਿਰ ਐਤਕੀ ਕਿਸੇ ਨੂੰ ਹੋਰ ਨਹੀਂ ਨੇੜੇ ਆਉਣ ਦਿੱਤਾ।
ਘਟਨਾ ਹੁੰਦੀ ਹੈ। ਹਾਂ,
ਡੀਜੀਪੀ ਤੋਂ ਲੈ ਕੇ ਸਾਰੇ ਅਫਸਰਾਂ ਦੀ ਮੀਟਿੰਗ ਆਪ ਲਈ ਆਪ ਲੈ ਕੇ ਆਪ ਉਹਨਾਂ ਨੂੰ ਹੁਕਮ ਜਾਰੀ ਕੀਤੇ।
ਠੀਕ ਹੈ। ਅੱਛਾ, ਕੋਈ ਦੂਜਾ ਬੰਦਾ ਨਹੀਂ, ਸਸੋਦੀਆ ਤੇ ਹੋਰ ਕੋਈ ਨਹੀਂ ਬੈਠੇ ਨਾਲ?
ਨਾ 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 ਨਾ, ਨਿਗਾਹ ਨਿਗਾਹ ਮਤਲਬ ਸਾਰਿਆਂ ਦੀ ਬਹੁਤ ਬਰੀਕੀ ਨਾਲ ਨਿਗਾਹ ਸੀ ਪੱਤਰਕਾਰਾਂ ਦੀ।
ਹੂੰ ਹੂੰ
ਮੈਂ ਕਈ ਪੱਤਰਕਾਰਾਂ ਨਾਲ ਚੰਡੀਗੜ੍ਹ ਦੇ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਵੀ ਐਤਕੀ ਉਹਨੇ ਆਪ ਹੀ ਕੀਤਾ ਸਾਰਾ ਕੁਝ, ਮਤਲਬ ਵੀ ਆਪਦੇ ਵਾਲੇ ਹਿਸਾਬ ਕਿਤਾਬ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਜਾਂ ਦਰਬਾਰ ਸਾਹਿਬ ਦੀ ਥ੍ਰੈਟ ਨੂੰ ਉਹਦੇ ਰਿਜ਼ਲਟ ਕੀ ਹੋ ਸਕਦੇ, ਭਗਵੰਤ ਮਾਨ ਬਾਖੂਬੀ ਜਾਣਦਾ, ਹੋਰ ਤਾਂ ਕੋਈ ਹੋਰ ਨਹੀਂ ਕੋਈ ਜਾਣਦੇ।
ਠੀਕ ਹੈ। ਹਾਂ, ਬਿਲਕੁਲ ਜਾਣਦਾ। ਹਾਂ, ਹੂੰ ਹੂੰ ਹੂੰ।
ਜੀ ਜੀ।
ਸੋ ਪ੍ਰੋਗਰਾਮ ਚੱਲ।